ਹਾਂਜੀ ਸਰਪੰਚ ਸਾਹਿਬ, ਇਹ ਕਿੱਥੇ ਨਾ ਜਿਹੜਾ ਤੁਸੀਂ ਪੈਲਸ ਬਣਾ ਰਹੇ ਹੋ, ਇਹ ਕਹਿੰਦੇ ਸ਼ਮਸ਼ਾਨ ਘਾਟ ਨੂੰ ਢਾਹ ਕੇ, ਜਿਹੜੇ ਸ਼ੈੱਡ ਸੀ ਉਹਨਾਂ ਨੂੰ ਢਾਹ ਕੇ ਬਣਾ ਰਹੇ ਹੋ, ਤੇ ਕੁਝ ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਤੇ ਇਤਰਾਜ਼ ਹੈ, ਤੇ ਕੀ ਕਹਿਣਾ ਚਾਹੋਗੇ ਜੀ?
ਇਹ ਸਰ ਪਤਾ ਗੱਲ ਕੀ ਹੈ ਸਰ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰ ਸਾਡੇ ਪਿੰਡ ਦੀ ਪਿਛਲੀ ਪੰਚਾਇਤ ਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਮਤਾ ਪਾਇਆ ਸੀ ਬਾਰ੍ਹਵੇਂ ਮਹੀਨੇ 'ਚ, ਸਾਰੇ ਪਿੰਡ ਨੂੰ ਇਕੱਠਾ ਕਰਕੇ। ਉਦੋਂ ਇਹ ਸਾਰੇ ਸ਼ਮਸ਼ਾਨ ਘਾਟ ਇੱਕ ਕਰਤੇ ਸੀ ਗੁਰੂ ਘਰ ਸਾਹਿਬ ਦੇ ਕੋਲੇ। ਉਹਦੀਆਂ ਵੀਡੀਓ ਚੈਨਲਾਂ ਤੇ ਵੀ ਪਈਆਂ ਨੇ ਸਰ। ਸਾਰਿਆਂ ਨੇ, ਸਾਰੇ ਪਿੰਡ ਵਾਸੀ ਨੇ ਸਵਾਗਤ ਕੀਤਾ ਸੀ ਉਹਦਾ, ਸਭ ਕੁਝ ਉਹ ਸਿਸਟਮ ਹੋਇਆ। ਉਸ ਤੋਂ ਬਾਅਦ ਚਲੋ ਸਰਪੰਚ ਤੋਂ ਬਾਅਦ ਸ਼ਾਇਦ ਪ੍ਰਬੰਧਕ ਲੱਗ ਗਿਆ ਤੇ ਬਾਕੀ ਗ੍ਰਾਂਟ ਦੀ ਘਾਟ ਕਾਰਨ ਇਹ ਜਗ੍ਹਾ ਐਸੇ ਤਰ੍ਹਾਂ ਪਈ ਰਹੀ, ਖੰਡਰ ਰਹਿ ਗਈ। ਉਸ ਤੋਂ ਬਾਅਦ ਹੁਣ ਜਦੋਂ ਕੋਈ ਆਪਣੇ ਸੀਐਮ ਸਾਹਿਬ ਨੇ ਸ੍ਰੀ ਗੁਰੂ ਤੇਗ ਬਹਾਦਰ ਦੇ ਨਾਂ ਤੇ ਪੈਸੇ ਦਿੱਤੇ ਹੈਗੇ, ਗ੍ਰਾਂਟ ਆਈ ਹੈਗੀ, ਤਾਂ ਉਹਦੇ ਵਿੱਚ ਉਹ ਪੈਸਿਆਂ ਦੇ ਵਿੱਚੋਂ ਇੱਥੇ ਪੈਲਸ ਬਣਾ ਰਹੇ ਹਾਂਗੇ, ਜਿਹੜੀ ਕਿ ਇਹ ਬਿਲਕੁਲ ਖੰਡਰ ਜਗ੍ਹਾ ਹੋ ਗਈ ਸੀ। ਆਹ ਚੀਜ਼ ਆ, ਹੋਰ ਕੁਝ ਨਹੀਂ ਹੈਗਾ ਸਰ।
ਇਹ ਕਹਿੰਦੇ ਵੀ ਜਦੋਂ ਦਾ ਪਿੰਡ ਵੱਜਿਆ ਉਦੋਂ ਦੀ ਇਹ ਇੱਥੇ ਜਗ੍ਹਾ ਸ਼ਮਸ਼ਾਨ ਘਾਟ ਲਈ ਸੀ, ਤੇ ਪਿਛਲੇ ਦਿਨ ਇੱਕ ਸ਼ਹੀਦ ਫੌਜੀ ਦਾ ਵੀ ਇੱਥੇ ਸੰਸਕਾਰ ਕੀਤਾ ਗਿਆ।
ਇਹਦੇ ਵਿੱਚ ਪਤਾ ਸਰ ਕੀ ਹੈ, ਇਹ ਪਹਿਲਾਂ ਤਾਂ ਟੋਬੇ ਹੀ ਸੀ, ਟੋਬਾ ਭਰ ਕੇ ਦਿੱਤਾ ਹੋਇਆ ਪਿਛਲੀਆਂ ਪੰਚਾਇਤਾਂ ਨੇ। ਉਦੋਂ ਜਦੋਂ ਜਿਵੇਂ ਜ਼ਰੂਰਤ ਹੋਈ ਪੰਚਾਇਤਾਂ ਨੂੰ, ਉਵੇਂ ਸਿਸਟਮ ਹੋ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਜਾ ਕੇ ਇੱਕ ਗੱਲ ਲੱਗੀ ਵੀ ਇਹਨਾਂ ਸਾਰੇ ਪਿੰਡ ਦਾ ਇਕੱਠ ਮਾਰ ਕੇ ਪਿਛਲੀ ਪੰਚਾਇਤ ਨੇ ਇਹ ਗੁਰੂ ਘਰ ਕੋਲੇ ਸ਼ਮਸ਼ਾਨ ਘਾਟ ਇਕੱਠੇ ਕਰਤੇ। ਉਸ ਤੋਂ ਬਾਅਦ ਇਹ ਜਗ੍ਹਾ ਹੁਣ ਆਪਾਂ ਤਾਂ ਪੈਲਸ ਬਣਾ ਰਹੇ ਹਾਂ, ਉਹ ਵੀ ਪਿੰਡ ਵਾਸਤੇ ਹੀ ਹੈ ਜੀ, ਉਹ ਵੀ ਪਿੰਡ ਦੇ ਕੰਮ ਹੀ ਆਉਣਾਗਾ। ਉਹ ਵੀ ਤਾਂ ਆਮ ਜਨਤਾ ਨੂੰ, ਗਰੀਬ ਜਨਤਾ ਨੂੰ, ਜਿਹੜੇ ਦੂਰ ਜਾਂਦੇ ਆ ਦੂਰ ਦੁਰਾਡੇ, ਉਹਨਾਂ ਵਾਸਤੇ ਵੀ ਜਾਣ ਨਾਲੋਂ ਇੱਥੇ ਪਿੰਡ ਦੇ ਵਿੱਚ ਹੀ ਮੈਰਿਜ ਕਰਨਾ, ਕੋਈ ਹੋਰ ਪ੍ਰੋਗਰਾਮ ਕਰਨਾ, ਸਮਾਗਮ ਕਰਨ ਵਾਸਤੇ ਹੀ ਹੈ। ਇਹਨੂੰ ਕਿਹੜਾ ਕੋਈ ਕਿਸੇ ਦਾ ਨਿੱਜੀ ਹੈ, ਵੀ ਪਿੰਡ ਵਾਸਤੇ ਹੀ ਹੈ ਜੀ।
ਇਹ ਪੈਲਸ ਬਣਾਉਣ ਲਈ ਜਦੋਂ ਜਗ੍ਹਾ ਤੈਅ ਕੀਤੀ ਗਈ, ਉਦੋਂ ਪਿੰਡ ਨਾਲ ਰਾਏ ਕੀਤੀ ਗਈ ਸੀ ਜੀ?
ਹਾਂਜੀ ਹਾਂ, ਤਕਰੀਬਨ ਸਾਰੇ ਆ ਖੜੇ ਆ ਪਿੰਡ ਵਾਸੀ।
ਸਾਰੇ ਪਿੰਡ ਦੇ ਰਾਏ ਹੋਈ ਆ,
ਸਾਰੇ ਪਿੰਡ ਦੀ ਗੱਲ ਹੈਗੀ ਹੈ।
ਰਾਏ ਹੋ ਕੇ, ਮਤਾ ਪਾਸ ਹੋ ਕੇ ਇਹ ਗੱਲ।
ਨਾਲ ਹੈ।
ਪਹਿਲੇ ਸ਼ਮਸ਼ਾਨ ਘਾਟ ਬੰਦ ਕੀਤਾ ਗਿਆ ਸੀ।
ਸਾਰੇ ਪਿੰਡ ਦੇ ਗੁੱਸੇ ਲੱਗ ਕੇ ਫੇਰ ਗੱਲ ਚੱਲੀ ਆ।
ਇਹ ਪੰਚਾਇਤ ਨੇ ਨਹੀਂ ਕੋਈ ਸ਼ਮਸ਼ਾਨ।
ਹਰਦੀਪ ਸਿੰਘ, ਪਿੰਡ ਖੀਵਾ ਕਲਾਂ ਜੀ। ਅਸੀਂ ਅੱਜ ਸ਼ਮਸ਼ਾਨ ਘਾਟ ਦੇ ਮਸਲੇ ਵਿੱਚ ਆਏ ਹਾਂ ਉਰੇ। ਸਾਡੇ ਨਾਲ ਪੰਚਾਇਤ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ। ਸਾਡਾ ਸ਼ਮਸ਼ਾਨ ਘਾਟ ਢਾਹ ਦਿੱਤਾ ਗਿਆ ਗਾ। ਉੱਥੋਂ ਸ਼ਮਸ਼ਾਨ ਘਾਟ ਢਾਹ ਕੇ ਉਹ ਕਹਿੰਦੇ ਵੀ ਇੱਥੇ ਪੈਲਸ ਬਣਾਵਾਂਗੇ। ਅਸੀਂ ਉਹਨਾਂ ਨੂੰ ਪੁੱਛਿਆ ਵੀ ਅਸੀਂ ਸੰਸਕਾਰ ਕਿੱਥੇ ਕਰਾਂਗੇ? ਉਹ ਕਹਿੰਦੇ ਤੁਸੀਂ ਦੂਜੀ ਸਾਈਡ ਜਾ ਕੇ ਕਰੋ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਇਹ ਚੀਜ਼ ਦੀ ਜ਼ਿੰਮੇਵਾਰੀ ਕਾਹਦੀ ਲਿੱਤੀ ਜਾਂਦੀ ਹੈਗੀ? ਸਾਡੇ ਨਾਲ ਧੱਕਾ ਕਰ ਰਿਹਾ, ਅਸੀਂ ਦੂਜੇ ਪਾਸੇ ਕਿਵੇਂ ਜਾ ਕੇ ਸੰਸਕਾਰ ਕਰਾਂਗੇ? ਗਿਆਰਾਂ ਸੌ ਸਾਲ ਤੋਂ ਸ਼ਮਸ਼ਾਨ ਘਾਟ ਚੱਲ ਰਿਹਾ ਹੈਗਾ। ਜਿੱਦੇ ਦਾ ਪਿੰਡ ਵੱਜਿਆ ਉਹਦੇ ਨਾਲ ਹੀ ਸ਼ਮਸ਼ਾਨ ਘਾਟ ਹੈਗਾ। ਸਾਡੇ ਨਾਲ ਪੰਚਾਇਤ ਧੱਕਾ ਕਰ ਰਹੀ ਆ। ਅੱਜ ਅਸੀਂ ਜੱਜ ਦੇ ਵੀ ਗਏ ਆਂਗੇ, ਜੱਜ ਸਾਹਿਬ ਦੇ ਗਏ ਆ, ਉੱਥੋਂ ਸਾਡੀ ਸਟੇ ਵੀ ਮਨਜ਼ੂਰ ਹੋ ਰਹੀ ਹੈਗੀ। ਕੱਲ੍ਹ ਨੂੰ ਸਾਡੀ ਸਟੇ ਵੀ ਹੋ ਜੂਗੀ। ਅੱਜ ਪੰਚਾਇਤ ਨੇ ਸਾਡੇ ਨਾਲ ਸ਼ਮਸ਼ਾਨ ਘਾਟ ਘਾਟ ਆਇਆ, ਬਹੁਤ ਜ਼ਿਆਦਾ ਧੱਕਾ ਕਰਿਆਗਾ। ਅੱਜ ਅਸੀਂ ਮੁ- ਆਹ ਥਾਣਾ ਮੁਖੀ ਨੂੰ ਵੀ ਮਿਲਣ ਆਏ ਆਂਗੇ ਉਰੇ ਭਿੱਖੀ ਚ, ਮਿਲ ਕੇ ਉਦੋਂ ਬਾਅਦ ਦੱਸਾਂਗੇ ਵੀ ਕੀ ਗੱਲਬਾਤ।
ਹੁਣ ਤੁਸੀਂ ਹੋਰ ਸਰਕਾਰ ਤੋਂ ਕੀ ਕਾਰਵਾਈ ਚਾਹੁੰਦੇ ਹੋ?
ਅਸੀਂ ਪੰ- ਸਰਕਾਰ ਤੋਂ ਕਾਰਵਾਈ ਇਹ ਚਾਹੁੰਦੇ ਹਾਂ ਵੀ ਜਿਵੇਂ ਪੰਚਾਇਤ ਨੇ ਸਾਡਾ ਸ਼ਮਸ਼ਾਨ ਘਾਟ ਆਇਆ ਹੈਗਾ, ਸਾਡਾ ਸ਼ਮਸ਼ਾਨ ਘਾਟ ਦੁਬਾਰਾ ਖੜਾ ਕੀਤਾ ਜਾਵੇ ਉੱਥੇ। ਜੋ ਪੰਚਾਇਤ ਨੇ ਸਾਡੇ ਨਾਲ ਧੱਕਾ ਕੀਤਾ, ਸਾਡਾ ਸ਼ਮਸ਼ਾਨ ਘਾਟ ਦੁਬਾਰਾ ਬਣਾਇਆ ਜਾਵੇ ਉੱਥੇ।
ਪ- ਪੈਲਸ ਬਣਾਉਣ ਖਾਤਰ ਪੰਚਾਇਤੀ ਜ਼ਮੀਨ ਬਹੁਤ ਹੈਗੀ ਪਿੰਡ ਕੋਲ, ਉੱਥੇ ਬਣਵਾਇਆ ਜਾਵੇ। ਸ਼ਮਸ਼ਾਨ ਘਾਟ 'ਚ ਜ਼ਰੂਰੀ ਪੰਚਾਇਤੀ ਜਾਓ ਪੈਲਸ ਬਣਵਾਉਣਾਗਾ? ਸ਼ਮਸ਼ਾਨ ਘਾਟ ਗਿਆਰਾਂ ਸੌ ਸਾਲ ਤੋਂ ਚੱਲ ਰਿਹਾ ਹੈਗਾ, ਇਹ ਜੱਦੀ ਸ਼ਮਸ਼ਾਨ ਘਾਟ ਆ ਸਾਡਾ ਕੋਈ ਇਹ।
ਇਹ ਕਿੰਨੇ ਵਾਰਡਾਂ ਦਾ ਸ਼ਮਸ਼ਾਨ ਘਾਟ ਹੈ?
ਇਹ ਸ਼ਮਸ਼ਾਨ ਘਾਟ ਤਿੰਨ ਵਾਰਡਾਂ ਦਾ ਸ਼ਮਸ਼ਾਨ ਘਾਟ ਹੈ ਜੀ। ਤਾਂ ਤਿੰਨ ਵਾਰਡ ਜ਼ਿਮੀਂਦਾਰਾਂ ਦੇ ਨੇ, ਇੱਕ ਵਾਰਡ ਮ- ਆਹ ਮਾਈਬੀ ਸਿੰਘਾਂ ਦਾ ਹੈਗਾ। ਦੋ ਸ਼ਮਸ਼ਾਨ ਘਾਟ ਢਾਏ ਗਏ ਨੇਗੇ, ਜ਼ਿਮੀਂਦਾਰਾਂ ਦਾ, ਮਾਈਬੀ ਸਿੰਘਾਂ ਦਾ।
ਹਰਨੇਕ ਸਿੰਘ ਜੀ।
ਕਿਵੇਂ ਆਏ ਹੋ ਅੱਜ ਉਰੇ?
ਇੱਥੇ ਜੀ ਇਹ ਮਸਲੇ 'ਚ ਆਇਆਂਗੇ ਕਿ ਜਿਹੜੀ ਸਾਡੀ ਸ਼ਮਸ਼ਾਨ ਘਾਟ ਸੀਗਾ, ਉਹ ਪੰਚਾਇਤ ਨੇ ਢਾਤੀ।
ਕਿਉਂ ਢਾਤੀ ਉਹ?
ਉਹ ਢਾਹ ਇਹ ਕਹਿੰਦੇ ਜ਼ਬਰਦਸਤੀ ਕਹਿੰਦੇ ਨੇ ਅਸੀਂ ਇੱਥੇ ਦਾ ਪੈਲਸ ਬਣਾਵਾਂਗੇ, ਫਲਾਨਾ ਕਰ- ਕਰਾਂਗੇ।
ਤੁਸੀਂ ਕੀ ਚਾਹੁੰਦੇ ਹੋ ਫਿਰ ਹੁਣ?
ਅਸੀਂ ਚਾਹੁੰਦੇ ਹਾਂ ਵੀ ਇੱਥੇ ਨਹੀਂ ਬਣਨਾ ਚਾਹੀਦਾ। ਸਾਡਾ ਮੁੱਢ ਤੋਂ ਲਾ ਕੇ ਜਿ- ਜਿੱਦਾਂ ਦਾ ਵੀ ਇਹ ਪਿੰਡ ਵੱਜਾਗਾ, ਉਦੋਂ ਦਾ ਹੀ ਇੱਥੇ ਸਾਡਾ ਇਹ ਮੜੀਆਂ ਬਣੀਆਂ ਹੋਈਆਂ ਨੇ।